ਦਰਬਾਰਾ ਸਿੰਘ ਦੀ ਕੀਮਤੀ ਰਚਨਾ, ਉਹਨਾਂ ਦੇ ਅਣਮੁੱਲੇ ਵਚਨ, ਫਿਰ ਤੁਹਾਡੇ ਪਾਵਨ ਚਰਨੀਂ ਆਪਾਂ ਕੁਛ ਨਾ ਕੁਛ ਬੋਲਾਂਗੇ। ਆਓ ਪਹਿਲਾਂ ਪਿਆਰ ਨਾਲ ਇੱਕ ਸ਼ਬਦ ਕਿਉਂ ਤੱਕ।
ਵਾਹਿਗੁਰੂ, ਵਾਹਿਗੁਰੂ। ਅਲਫ ਅੰਦਰੋਂ, ਅਲਫ ਅੰਦਰੋਂ ਉੱਪਰੋਂ ਰਹੇ ਸੱਚਾ, ਤੀਜੀ ਸੱਚ ਦੇ ਨਾਲ ਪ੍ਰੀਤ ਹੋਵੇ। ਆਉਣਾ ਸਫਲ ਹੈ ਉਸ ਹੀ ਜ਼ਿੰਦਗੀ ਦਾ, ਦੇਸ਼ ਸੇਵਾ ਦੇ ਵਿੱਚ ਬਤੀਤ ਹੋਵੇ। ਰੋਵੇ ਦੁਨੀਆ ਗੁਣਾਂ ਨੂੰ ਯਾਦ ਕਰਕੇ, ਐਸੀ ਆਤਮਾ ਅਮਰ ਸਰਜੀਤ ਹੋਵੇ। ਪਿੱਛੋਂ ਦੁਨੀਆ ਨੂੰ ਦਰਬਾਰ ਸਿੰਘਾ ਦੱਸ ਗਿਆ ਪ੍ਰੇਮ ਦੀ ਰੀਤ ਹੋਵੇ, ਦੱਸ ਗਿਆ ਪ੍ਰੇਮ ਦੀ ਰੀਤ ਹੋਵੇ।
ਆਹਾ, ਮਹਾਰਾਜ ਦਰਬਾਰਾ ਸਿੰਘ ਕਹਿੰਦੇ, ਪ੍ਰੇਮ ਦੀ ਰੀਤੀ ਸਮਝਾਵੇ। ਪ੍ਰੇਮ ਦੀ ਰੀਤੀ ਬਹੁਤ ਉੱਚੀ ਸੁੱਚੀ ਕਥਾ ਹੈ। ਮਹਾਰਾਜ ਸਵਾਮੀ ਜਗਜੀਤ ਸਿੰਘ ਜੀ ਇੱਕ ਦਿਨ ਵਚਨ ਕਰਦੇ ਕਥਾ 'ਚ ਬੋਲੇ ਵੀ ਜਿਹੜੇ ਪ੍ਰੇਮ ਹੈ, ਪ੍ਰੇਮ ਬੜਾ ਮਹਿੰਗਾ ਸੌਦਾ ਹੈ। ਇੱਕ ਤਾਂ ਹੁੰਦਾ ਪਿਆਰ, ਪਿਆਰ ਤਾਂ ਹੁੰਦਾ ਦੁਨਿਆਵੀ ਸੌਦਾ ਲੈਣ ਦੇਣ ਦਾ, ਵੀ ਮੈਂ ਕੀ ਦਿੱਤਾ, ਤੂੰ ਕੀ ਦੇਵੇਂਗਾ, ਇਹ ਤਾਂ ਹੈ ਆਪਸ ਵਿੱਚ ਹੀ ਸੌਦਾ, ਇਹ ਤਾਂ ਪਿਆਰ ਤੱਕ ਸੀਮਤ ਹੈ। ਪ੍ਰੇਮ ਦਾ ਜਿਹੜਾ ਬਣ ਜਾ, ਉਹਦੇ ਵਿੱਚ ਦੇਣਾ ਹੀ ਦੇਣਾ ਹੁੰਦਾ, ਲੈਣਾ ਨਹੀਂ ਕੁਛ ਹੁੰਦਾ, ਦੇਣਾ ਹੀ ਦੇਣਾ। ਵੀ ਆਪਣੇ ਪਿਆਰੇ ਤੋਂ ਲੁਟਾ ਕੀ ਦਈਏ, ਇਹ ਪ੍ਰੇਮ ਦੀ ਰੀਤੀ ਕੋਈ ਸਮਝਾ ਦੇ, ਉਹਦੇ ਵਰਗਾ ਸੰਸਾਰ ਤੇ ਫਿਰ ਨਹੀਂ ਕੋਈ ਅਣਮੁੱਲਾ ਮੋਤੀ। ਅੱਜ ਆਪਾਂ ਜਿਸ ਮਹਾਨ ਸ਼ਖਸੀਅਤ ਦੀ ਪਵਿੱਤਰ ਯਾਦ 'ਚ ਇਹ ਸਾਲਾਨਾ ਜੋੜ ਮੇਲਾ ਮਨਾ ਰਹੇ ਹਾਂ, ਐਸੇ ਮਹਾਪੁਰਸ਼ ਦਾ, ਐਸੇ ਰੱਬ ਦੇ ਪਿਆਰੇ ਦਾ ਸੰਸਾਰ ਤੇ ਆਉਣਾ, ਅੰਦਰੋਂ ਤੇ ਉੱਪਰੋਂ ਸੱਚ ਦੀ ਹਸਤੀ ਨਾਲ ਮਿਲ ਕੇ ਚੱਲਣਾ, ਉਹਨਾਂ ਵਰਗੀ ਮਹਾਨ ਹਸਤੀ ਸੰਸਾਰ ਦੇ ਤਖਤੇ ਤੇ ਕੋਈ ਨਹੀਂ ਨਜ਼ਰ ਆਉਂਦੀ। ਆਓ ਪ੍ਰੇਮ ਨਾਲ ਸ਼ਰੀਰ ਦੀ ਸ਼ੁਰੂਆਤ ਵੀ ਹੈ ਤੇ ਸਾਡੇ ਬਈ ਕਵੀਸ਼ਰਾਂ ਦੀ ਦੁਨੀਆ ਚੋਂ ਬਹੁਤ ਹੀ ਪਿਆਰ ਨਾਲ ਭਿੱਜ ਕੇ ਅੰਦਰੋਂ ਗਾਉਣ ਵਾਲੀ ਬਹੁਤ ਪਿਆਰੀ ਆਤਮਾ, ਮੈਂ ਧੰਨਵਾਦ ਕਰ ਰਿਹਾ ਗਿਆਨੀ ਗੁਰਚਰਨ ਸਿੰਘ ਜੀ ਛਾਜਲੀ ਸਾਹਿਬ, ਜਿਹਨੇ ਆਪਣੇ ਇਸ ਸਾਹਿਬਜ਼ਾਦੇ ਨੂੰ ਜਨਮ ਦੇ ਕੇ ਕਵੀਸ਼ਰੀ ਨੂੰ ਇੱਕ ਅਨਮੋਲਾ ਮੋਤੀ ਦਿੱਤਾ ਹੈ। ਪਿਆਰ ਵਿੱਚ ਆਪਣੇ ਜਥੇ ਦਾ ਵੀ ਸਨਮਾਨ ਕਰ ਰਹੇ ਹੈ। ਧੰਨਵਾਦ ਹਿਰਦੇ ਚੋਂ। ਚਰਨ ਅਮਰੀਕ ਸਿੰਘ ਜੀ ਛਾਜਲੀ ਸਾਹਿਬ, ਉਹ ਵੀ ਆਸ਼ੀਰਵਾਦ ਦਿੰਦੇ ਆ ਹਿਰਦੇ ਚੋਂ, ਕੋਟਾਂ ਕੋਟ ਸ਼ੁਕਰਾਨਾ। ਬਾਈ ਜੀ ਹਾਕਮ ਸਿੰਘ ਜੀ, ਸਤਿਗੁਰੂ ਜੀ ਰਹਿਮਤਾਂ ਕਰਨ, ਮੈਸਰ ਖਾਨਾ ਬਰਾੜ ਸਾਹਿਬ ਦਾ ਪਿਆਰ ਹੈ, ਉਹਨਾਂ ਦੇ ਪਿਆਰ 'ਚ ਜਿੱਥੇ ਲੋਕੋ ਦਰਬਾਰ ਦੀਆਂ ਹਰ ਮੱਸਿਆ ਹਾਜ਼ਰੀਆਂ ਭਰਦੇ ਆ, ਬਰਸੀਆਂ ਤੇ ਹਾਜ਼ਰੀਆਂ ਭਰਦੇ ਆ, ਸਤਿਕਾਰ ਕਰਦੇ ਆ, ਸਾਡੇ ਰਸੂਲਪੁਰ ਵਾਲੇ ਵੀਰ ਸਨਮਾਨ ਦਿੰਦੇ ਆ, ਰੋਡਿਆਂ ਵਾਲੇ ਕਵੀਸ਼ਰ ਜਗਜੀਵਨ ਸਿੰਘ ਜੀ, ਉਹ ਵੀ ਪਿਆਰ ਬਖਸ਼ਿਸ਼ ਕਰਨ ਦੇ ਹਿਰਦੇ ਤੋਂ ਧੰਨਵਾਦ। ਲਓ ਹੁਣ ਇੱਕ ਕਵਿਤਾ ਆਪਾਂ ਸਟੇਜ ਦੀ ਸਿਰਫ ਸ਼ੁਰੂਆਤ ਕਰ ਰਹੇ ਹਾਂ ਵੀ ਲੱਖਾਂ ਪਾਪੀ ਤੁਹਾਡੇ ਪਵਿੱਤਰ ਦਰਸ਼ਨ ਨੇ ਤਾਰਤੇ। ਇਹ ਦਰਸ਼ਨ ਦੀ ਅਹਿਮੀਅਤ ਹੈ, ਜੇ ਤੇਰੇ ਦਰਸ਼ਨ ਦੀ ਪਾਵਰ ਨਾ ਹੁੰਦੀ ਮਹਾਰਾਜ ਕੌਡੇ ਵਰਗੇ ਰਾਖਸ਼ ਬਲੀ ਕੰਧਾਰੀ ਜਿਨ੍ਹਾਂ ਦੇ ਵਿੱਚ ਹੰਕਾਰ ਦੇ ਬੁਰਜ ਉਸਰੇ ਸੀ, ਉਹ ਬੁਰਜ ਉਹਨਾਂ ਦੇ ਢਹਿੰਦੇ ਨਹੀਂ ਸੀ ਜੇ ਤੂੰ ਰਹਿਮਤ ਨਾ ਕਰਦਾ, ਬਖਸ਼ਿਸ਼ ਨਾ ਕਰਦਾ। ਤੇਰੀ ਬਖਸ਼ਿਸ਼ ਨੇ ਦੈਂਤਾਂ ਨੂੰ ਦੇਵਤੇ ਕਰਤਾ, ਚੋਰਾਂ ਨੂੰ ਸੰਤ ਬਣਾਤਾ। ਰਹਿਮਤ ਕਰ, ਤੁਹਾਡੇ ਪਾਕ ਦਰਸ਼ਨ ਅੱਜ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਹੋ ਰਹੇ ਨੇ, ਕਿਉਂਕਿ ਕਲਗੀ ਵਾਲੇ ਕਹਿ ਗਏ ਤੂੰ ਪ੍ਰਗਟ ਗੁਰੂ ਨਾਨਕ ਹੈ। ਹੁਕਮ ਹੀ ਇਹ ਦਿੱਤਾ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਸ਼ਹਿਨਸ਼ਾਹ ਕਿਰਪਾ ਕਰੀ, ਤੇਰੇ ਦਰਸ਼ਨ ਚੋਂ ਸਾਨੂੰ ਵੀ ਉਹ ਪਾਵਨ ਪਵਿੱਤਰ ਰਹਿਮਤ ਮਿਲ ਜੇ, ਕਿਉਂਕਿ ਸਾਡੇ ਵਿੱਚ ਗੁਣ ਤਾਂ ਨਹੀਂ ਹਨ ਕੌਡੇ ਵਰਗੇ ਵੀ। ਕੌਡਾ ਖਬਰਾਂ ਕਿ ਕਿੱਡਾ ਕੁ ਸ਼ਰਧਾਵਾਨ ਹੋਊਗਾ ਜਿਹਨੇ ਗੁਰੂ ਨਾਨਕ ਸਾਹਿਬ ਨੂੰ ਦੇਖਣ ਸਾਰ ਆਪਣਾ ਤਨ ਮਨ ਧਨ ਸੌਂਪਤਾ। ਅਸੀਂ ਉਹਦੇ ਵਰਗੇ ਵੀ ਹੈ ਨਹੀਂ, ਅਸੀਂ ਤਾਂ ਬਹੁਤ ਜੇ ਆਪਣੇ ਹਿਰਦੇ ਵੱਲ ਝਾਕਦੇ ਆ ਨਾ ਪਤਾ ਲੱਗਦਾ ਵੀ ਇਹ ਸੱਚ ਹੈ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਅਵਗੁਣ ਹਮਾਰੇ, ਦਇਆ ਕਰੋ ਕੁਛ ਮਿਹਰ ਅਪਾਵੋ ਡੁੱਬਦੇ ਪੱਥਰ ਤਾਰੇ। ਤੂੰ ਮਿਹਰ ਕਰ, ਅਸੀਂ ਔਗਣ ਹਾਰੇ ਆ। ਆਓ ਪਹਿਲਾਂ ਪਿਆਰ ਦੀ ਕਵਿਤਾ ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰੇ।
ਗੁਰੂ ਨਾਨਕ ਪਿਆਰੇ ਦੀ ਸਾਥੋਂ ਸਿਫਤ ਕਰੀ ਨਾ ਜਾਵੇ, ਉਹ ਤਾਰੇ ਸਤਿਗੁਰ ਨੇ ਜਿਨ੍ਹਾਂ ਨੂੰ ਕਿਤੇ ਜਗਾ ਨਾ ਜਾਵੇ।
ਅੱਕੀ ਅੰਬਲਾ ਤੇ ਸੀ ਰੀਠੇ ਨਾਲ ਰਸਾਂ ਦੇ ਭਰ ਕੇ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਹੀ ਤਰ ਗਏ।
ਹੋ ਇੱਕ ਲੜਕੀ ਰਾਜੇ ਦੀ ਜਦ ਉਹ ਜੰਜ ਚੜਨ ਨੂੰ ਜਾਵੇ, ਤੇਰੀ ਬਾਣੀ ਦਾਤਾ ਜੀ ਉਸ ਨੂੰ ਨਾਰੀ ਮਰਦ ਬਣਾਵੇ।
ਹੋ ਜਿੱਥੇ ਆਪ ਖਲੋ ਜਾਂਦੇ ਜੀ ਤਿਨ ਕੇ ਬਿਗੜੇ ਕਾਰਜ ਸਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਹੀ ਤਰ ਗਏ।
ਹੋ ਫੜ ਕੇ ਮਰਦਾਨੇ ਨੂੰ ਕੌਡਾ ਵਿੱਚ ਕੜਾਹੇ ਸੁੱਟਦਾ, ਪਛਤਾਵੇ ਵੇਲੇ ਨੂੰ ਭੋਲਾ ਮੀਰ ਦੜਾ ਦੜ ਪਿੱਟਦਾ।
ਕਰੀ ਨਜ਼ਰ ਮਿਹਰ ਦੀ ਤੈਂ ਉਸ ਦੇ ਤਪੇ ਕੜਾਹੇ ਠਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਹੀ ਤਰ ਗਏ।
ਹੋ ਕੌਰੂ ਭੁੱਖਾ ਮਾਇਆ ਦਾ ਜਿਸ ਨੇ ਜੋੜੇ ਕਈ ਖਜ਼ਾਨੇ, ਉਹਨੂੰ ਗਿਆਨ ਕਰਾਤਾ ਸੀ ਦੇ ਕੇ ਸੂਈ ਇਸ ਬਹਾਨੇ।
ਬਈ ਮਾਇਆ ਸੰਗ ਜਾਂਦੀ ਨਾ ਇੱਥੇ ਬੜੇ ਜੋੜ ਕੇ ਧਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਹੀ ਤਰ ਗਏ।
ਹੋ ਜਾ ਸ਼ਹਿਰ ਤਲੰਬੇ ਮੇਂ ਜਾ ਕੇ ਸੱਜਣ ਠੱਗ ਨੂੰ ਤਾਰਿਆ, ਸੁਣੀ ਅਰਜ਼ ਗਰੀਬਾਂ ਦੀ, ਤੈਂ ਦੁਖੀਆਂ ਦਾ ਦਰਦ ਨਿਵਾਰਿਆ।
ਓ ਬਾਲੇ ਮਰਦਾਨੇ ਨੂੰ ਜੀ, ਬਾਲੇ ਮਰਦਾਨੇ ਨੂੰ ਲੈ ਕੇ ਸੰਗ ਉਸ ਦੇ ਘਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਹੀ ਤਰ ਗਏ।
ਹੋ ਤੈਂ ਵਿੱਚ ਪਹਾੜਾਂ ਦੇ ਜਾ ਕੇ ਤਾਰਿਆ ਬਲੀ ਕੰਧਾਰੀ, ਜਲ ਖਿੱਚ ਲਿਆ ਬਾਉਲੀ ਦਾ, ਰੋਕੀ ਪੰਜੇ ਉੱਪਰ ਪਹਾੜੀ।
ਹੋ ਜਦ ਚਰਨੀਂ ਢਹਿ ਪਿਆ ਸੀ, ਉਸ ਦੇ ਪਾਪ ਤਰਨ ਜਿਉਂ ਜਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਹੀ ਤਰ ਗਏ।
ਹੋ ਮੈਂ ਔਗਣ ਹਾਰਾ ਜੀ, ਮੇਰੇ ਵਿੱਚ ਨਹੀਂ ਗੁਣ ਕੋਈ, ਤੇਰੇ ਦਰ ਆ ਕੇ ਤਾਂ ਮਿਲਦੀ ਨਿਰਗੁਣੀਆਂ ਨੂੰ ਢੋਈ।
ਹੋ ਸ਼ਹਿਰ ਬਰਾੜ ਕਹੇ ਜੀ, ਸੱਚ ਸ਼ਹਿਰ ਬਰਾੜ ਕਹੇ, ਬਾਣੀ ਅੰਮ੍ਰਿਤ ਰੂਪੀ ਭਰ ਗਏ।
ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਹੀ ਤਰ ਗਏ। ਮਹਾਰਾਜ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਤੇ ਪ੍ਰਾਰਥਨਾ ਬੇਨਤੀ। ਆਪਾਂ ਸ਼ੁਰੂਆਤ ਹੁਕਮ ਮਿਲਿਆ ਸੀ ਸਟੇਜ ਸਕੱਤਰ ਸਾਹਿਬ ਦਾ, ਗਿਆਨੀ ਪ੍ਰੀਤ ਸਿੰਘ ਜੀ ਸੰਧੂ ਸਾਹਿਬ ਦਾ, ਤੁਹਾਡੇ ਪਾਵਨ ਚਰਨ ਪਰਸੇ, ਕਿਉਂਕਿ ਮੈਂ ਇਹ ਖੁਸ਼ੀ ਮਹਿਸੂਸ ਕਰਦਾ ਹਾਂ ਵੀ ਚਲੋ ਇੰਨਾ ਤਾਂ ਹੋ ਗਿਆ ਵੀ ਅੱਜ ਮੈਂ ਵੀ ਇਹ ਸੋਚ ਲਿਆ ਵੀ ਮੈਂ ਥੋੜ੍ਹਾ ਥੋੜ੍ਹਾ ਗਾਉਣਾ ਆਉਂਦਾ ਮੈਨੂੰ ਵੀ, ਤੇ ਹੌਲੀ ਹੌਲੀ ਕੋਈ ਨਹੀਂ ਸਿੱਖ ਜਾਵਾਂਗੇ, ਮਹਾਰਾਜ ਕਿਰਪਾ ਕਰੇ। ਤੇ ਬਸ ਨਹੀਂ ਤਾਂ ਮੈਂ ਇਹੀ ਸੋਚਦਾ ਸੀ ਮੈਂ ਇਕੱਲੇ ਗੱਲਾਂ ਬਾਤਾਂ ਲਾਈਆਂ। ਤੇ ਚਲੋ ਰਹਿਮਤ ਹੈ ਮੇਰੇ ਵਿੱਦਿਆ ਦਾਤੇ ਮੁਰਸ਼ਿਦ ਗਿਆਨੀ ਉਜਾਗਰ ਸਿੰਘ ਜੀ ਲੋਕੋ ਸਾਹਿਬ, ਜਿਨ੍ਹਾਂ ਨੇ ਇਹ ਚਾਰ ਸ਼ਬਦ ਮੇਰੀ ਝੋਲੀ ਪਾਏ ਨੇ। ਤੇ ਉਹ ਵੀ ਕਿਰਪਾ ਕਰ ਗਏ, ਅਸ਼ੀਰਵਾਦ ਮੈਨੂੰ ਬਖਸ਼ਿਸ਼ ਕਰਕੇ ਗਏ ਆ। ਮੈਂ ਇਸ ਘੜੀ ਨੂੰ ਨਮਸਕਾਰ ਕਰਨਾ ਹੈ, ਕਿਉਂਕਿ ਆਪਣੇ ਮੁਰਸ਼ਿਦ ਦਾ, ਆਪਣੇ ਗੁਰੂ ਦਾ ਸਿਰਫ ਠੰਡੀਆਂ ਨਜ਼ਰਾਂ, ਉਹਦਾ ਪਿਆਰ ਦਾ ਆਸ਼ੀਰਵਾਦ ਮਿਲ ਜੇ, ਐਦੋਂ ਵੱਡੀ ਕੋਈ ਨਿਆਮਤ ਨਹੀਂ ਹੁੰਦੀ ਬੰਦੇ ਦੀ ਖਾਤਰ। ਮੈਂ ਧੰਨਵਾਦ ਕਰਦਾ ਗਿਆਨੀ ਜੀ ਦਾ, ਹੋਰ ਸਾਰੀਆਂ ਸੰਗਤਾਂ ਨੇ ਬਹੁਤ ਪਿਆਰ ਸਤਿਕਾਰ ਬਖਸ਼ਿਸ਼ ਕੀਤਾ ਹੈ। ਆਓ ਹੁਣ ਅਗਲਾ ਪ੍ਰੋਗਰਾਮ ਗਿਆਨੀ ਪ੍ਰੀਤ ਸਿੰਘ ਜੀ ਸੰਦਰ ਸਾਹਿਬ, ਜਿਵੇਂ ਜਿਵੇਂ ਜੱਥੇ ਆਏ ਨੇ, ਸਨਮਾਨਿਤ ਸ਼ਖਸੀਅਤਾਂ ਆਈਆਂ, ਆਪਾਂ ਸਾਰਿਆਂ ਨੇ ਉਸ ਤਰ੍ਹਾਂ ਜਿਵੇਂ ਜਿਵੇਂ ਸਮਾਂ ਬਣਦਾ ਹੈ, ਕਿਉਂਕਿ ਸਾਰਿਆਂ ਨੂੰ ਇੱਕ ਸਮੇਂ ਤਾਂ ਸਮਾਂ ਦਿੱਤਾ ਨਹੀਂ ਜਾਣਾ, ਤੇ ਪਿਆਰ ਦੇ ਨਾਲ ਜਿੰਨੇ ਵੀ ਕਵੀਸ਼ਰ ਸਾਹਿਬਾਨ ਆਏ ਨੇ, ਉਹ ਸਾਰਿਆਂ ਨੂੰ ਜਿਵੇਂ ਜਿਵੇਂ ਚਾਹਣਗੇ, ਉਹਨਾਂ ਲਿਸਟ ਬਣਾਈ, ਉਹ ਤੁਹਾਨੂੰ ਸਮਾਂ ਬਖਸ਼ਿਸ਼ ਕਰਨਗੇ, ਸਾਰਿਆਂ ਨੇ ਦਰਸ਼ਨ ਦੇ ਜਾਣੇ ਜੀ। ਪਿਆਰ ਸਹਿਤ ਫਤਿਹ ਬੁਲਾਓ, ਚਰਨੀਂ ਲਾਓ, ਹੋਈਆਂ ਭੁੱਲਾਂ ਦੀ ਮਾਫੀ ਦਿਓ। ਸਾਰੀ ਸੰਗਤ ਦਾ ਹਿਰਦੇ ਚੋਂ ਧੰਨਵਾਦ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ।